ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਦਰ ਕਮੇਟੀ ਵੱਲੋਂ ਗਿਆਨੀ ਕੁਲਦੀਪ ਸਿੰਘ ਜੀ ਨੂੰ ਤਖਤ Shri Kesgarh ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸੀ ਜਿਨ੍ਹਾਂ ਦੀ ਤਾਜਪੋਸ਼ੀ ਮਿਤੀ 10 ਤਰੀਕ ਨੂੰ ਤਖਤ Shri Kesgarh ਸਾਹਿਬ ਵਿਖੇ ਰੱਖੀ ਗਈ ਸੀ ਕੁਝ ਨੇਆਂ ਕਿ ਸਿੰਘ ਜਥੇਬੰਦੀਆਂ ਵੱਲੋਂ ਵਿਰੋਧ ਕਰਨ ਤੇ ਤੇ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਲਗਾਤਾਰ ਟੈਲੀਫੋਨ ਤੇ ਇਤਲਾਹ ਦੇਣ ਤੇ ਕਿ ਉਹ ਉੱਥੇ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਖੇਮਾਵਲ ਖਰਾਬ ਹੋ ਸਕਦਾ ਆ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਇਆ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਦੀ ਤਾਜ ਪੁਛੀ ਜਿਹੜੀ ਸੀ ਦਸਤਾਰਬੰਦੀ ਸੀ ਉਹ ਅਮਰਤ ਵੇਲੇ ਤਕਸ਼ਦੀ ਕੇਸਗੜ ਸਾਹਿਬ ਦੇ ਸਾਬ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਕੇ ਤਕਸ਼ਦੀ ਕੇਸਗੜ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਦਸਤਾਰ ਦੇ ਕੇ ਕੀਤੀ ਗਈ ਇਸ ਉਪਰੰਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਤਕਸ਼ਦੀ ਕੇਸਗੜ ਸਾਹਿਬ ਦੇਖੇ ਮੱਥਾ ਟੇਕਣ ਗਏ ਉਸ ਸਮੇਂ ਜਿਹੜੀ ਇਸ਼ਨਾਨ ਸੇਵਾ ਮੁਕੰਮਲ ਹੋ ਚੁੱਕੀ ਸੀ ਬਕਾਇਦਾ ਤਖਸਾਲ ਤੇ ਸ਼ਾਸਤਰ ਬਰਾਜਮਾਨ ਕੀਤੇ ਜਾ ਚੁੱਕੇ ਸਨ ਉਸ ਅਰਦਾਸ ਵਿੱਚ ਸਿੰਘ ਸਾਹਿਬ ਜੀ ਆਪ ਵੀ ਸ਼ਾਮਲ ਹੋਏ ਤੇ ਸੰਗਤਾਂ ਵੀ ਉਸ ਸਮੇਂ ਸ਼ਾਮਲ ਹੋਈਆਂ ਜਦੋਂ ਤਖਸਾਲ ਤੇ ਸਿੰਘ ਸਾਹਿਬ ਜੀ ਮੱਥਾ ਟੇਕਣ ਗਏ ਉਸ ਸਮੇਂ ਅਨੰਦ ਸਾਹਿਬ ਦੀਆਂ ਸ਼ੇਪਾਂ ਉਹਨਾਂ ਦਾ ਪਾਠ ਕੀਤਾ ਜਾ ਰਿਹਾ ਸੀ ਇਸ ਪ੍ਰੰਤ ਸਿੰਘ ਸਾਹਿਬ ਜੀ ਨੂੰ ਤਖਤ ਸਾਹਿਬ ਦੇ ਜਿਹੜੇ ਪੰਜ ਪਿਆਰੇ ਉਹਨਾਂ ਨੇ ਸਰਪਾਵੀ ਦਿੱਤਾ ਮੈਂ ਸੰਗਤ ਨੂੰ ਇਹ ਵੀ ਜਾਣਕਾਰੀ ਦੇ ਦਿਆਂ ਕਿਉਂਕਿ ਜਦੋਂ ਨਵਾ ਸਿੰਘ ਸਾਹਿਬ ਲਾਇਆ ਜਾਂਦਾ ਤੇ ਪਹਿਲੇ ਸਿੰਘ ਸਾਹਿਬ ਦੀਆਂ ਸਮਾਵਾਂ ਆਟੋਮੈਟਿਕਲੀ ਤੌਰ ਤੇ ਸਮਾਪਤ ਹੋ ਜਾਂਦੀਆਂ ਨੇ ਕਿਉਂਕਿ ਉੱਥੇ ਤਖਸ਼ਿੜ ਕੇਸਗੜ ਸਾਹਿਬ ਵੱਡਾ ਸਮਾਗਮ ਹੋਣ ਦਾ ਅਮਲ ਬਣਾਇਆ ਜਾ ਰਿਹਾ ਸੀ ਉਹਨਾਂ ਸਮਾਗਮ ਵਿੱਚ ਸਿੰਘ ਸਾਹਿਬ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਹੁੰਦੀ ਹੈ ਤੇ ਇਸੇ ਕਰਕੇ ਇਹ ਸਮਾਗਮ ਜਿਹੜਾ ਹੌਲੇ-ਹੌਲੇ ਤੋਂ ਪਹਿਲਾਂ ਕੀਤਾ ਗਿਆ ਸੀ ਤਾ ਜੋ ਸਿੰਘ ਸਾਹਿਬ ਦੀ ਗਵਾਹੀ ਵਿੱਚ ਹੀ ਉਹ ਅੱਲਾਮ ਅੱਲਾ ਸਵਾਕਮ ਜਿਹੜਾ ਉਹ ਸੰਪੂਰਨ ਹੋ ਸਕਣ ਕੁਝ ਵਿਅਕਤੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਤਖਸਾਲ ਵਿਖੇ ਜਦੋਂ ਸਿੰਘ ਸਾਹਿਬ ਜੀ ਤਖਸਾਲ ਤੇ ਗਏ ਤੇ ਉਸ ਸਮੇਂ ਸ਼ਾਸਤਰ ਵੀ ਬਰਾਜਮਾਨ ਨਹੀਂ ਸਨ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਫਾਵਲ ਧਿਆਨ ਨਾਲ ਤਾ ਜਾਵੇ ਆਪ ਬਕਾਇਦਾ ਇੱਕ ਅਸੀਂ ਵੀਡੀਓ ਜਾਰੀ ਕਰ ਰਹੇ ਹਾਂ ਜਿਸ ਵਿੱਚ ਸਿੰਘ ਸਾਹਿਬ ਜੀ ਜਦੋਂ ਤਕਸਾਲਬ ਤੇ ਗਏ ਉਸ ਸਮੇਂ ਬਕਾਇਦਾ ਸ਼ਾਸਤਰ ਸਜਾਏ ਜਾ ਚੁੱਕੇ ਸਨ ਤੇ ਇਹ ਕਹਿਣਾ ਗਲਤ ਆ ਕਿ ਉਸ ਸਮੇਂ ਸ਼ਾਸਤਰ ਨਹੀਂ ਸੀ ਸਜਾਏ ਗਏ ਤੇ ਇਹਨਾਂ ਗੱਲਾਂ ਨਾਲ ਜਿਹੜਾ ਸਿੱਖ ਪੰਥ ਚ ਦਬਦਾ ਪੈਦਾ ਹੁੰਦੀ ਆ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਝੂਠੀਆਂ ਅਫਵਾਹਾਂ ਨਾ ਫਲਾਓ ਕਿਉਂਕਿ ਪੰਥ ਜਦੋਂ ਹਾਲਾਤ ਇਹੋ ਜਿਹੇ ਹੋਣ ਹਰ ਇੱਕ ਹੀ ਇੱਕ ਦੂਜੇ ਵੱਲ ਸ਼ੱਕੀ ਨਜ਼ਰ ਨਾਲ ਵੇਖੇ ਤਾਂ ਮੈਂ ਸਮਝਦਾ ਕਿ ਅਜੇ ਹਾਂ ਫਰਮਾ ਫਰੋਣੀਆਂ ਗਲਤ ਹਨ ਕਿਉਂਕਿ ਸ਼ਰੌਣੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਆਪਣਾ ਫਰਜ਼ ਹੈ ਕਿ ਹਾਲਾਤ ਨੂੰ ਕੰਟਰੋਲ ਕਰਨਾ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਪ੍ਰਸ਼ਾਸਨ ਨੂੰ ਦਿੱਤੀ ਜੇ ਗਏ ਸੁਝਾਵਾ ਅਨੁਸਾਰ ਕਿ ਮਾਹੌਲ ਖਰਾਬ ਹੋ ਸਕਦਾ ਹੈ ਉਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਦਸਤਾਰਬੰਦੀ ਸਮਾਗਮ ਸੀ ਸੰਖੇਪ ਵਿੱਚ ਕੀਤਾ ਗਿਆ ਤਾ ਜੋ ਕਿਸੇ ਵੀ ਤਰ੍ਹਾਂ ਦੇ ਹਾਲਾਤ ਖਰਾਬ ਨਾ ਹੋਣ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਗੁੰਮਰਾਹ ਨਾ ਹੋਣ ਅਤੇ ਉਹਨਾਂ ਵੀਰਣਾਂ ਦੁਆਰਾ ਬੇਨਤੀ ਕਰਦਾ ਕਿ ਅਜਿਹੇ ਹਾਲਾਤ ਪੈਦਾ ਨਾ ਕਰੋ ਜਿਨ੍ਹਾਂ ਨਾਲ ਸਿੱਖ ਕੌਮ ਵਿੱਚ ਦੁਬਿਧਾ ਪੈਦਾ ਹੋਵੇ ਭਰਾ ਮਾਰੂ ਜੰਗ ਪੈਦਾ ਹੋਵੇ ਕਿਉਂਕਿ ਜਦੋਂ ਕੋਈ ਵੀ ਲੜਾਈ ਹੁੰਦੀ ਹੈ ਤਾਂ ਲੋਕਾਂ ਵਿੱਚ ਇਹ ਚਰਚਾ ਜਾਂਦੀ ਹੈ ਕਿ ਸਿੱਖ ਆਪਸ ਵਿੱਚ ਲੜਦੇ ਨੇ ਤੇ ਮੈਂ ਅਸੀਂ ਇਸ ਇਹਨਾਂ ਹਰਿਤਾ ਨੂੰ ਕੰਟਰੋਲ ਕਰ ਲਈ ਇਸ ਜਿਹੜਾ ਸਮਾਗਮ ਸੀ ਸੰਖੇਪ ਰੂਪ ਵਿੱਚ ਕੀਤਾ ਸੀ ਮੈਂ ਸੰਗਤਾਂ ਨੂੰ ਦੁਬਾਰਾ ਬੇਨਤੀ ਕਰਦਾ ਕਿ ਸੰਗਤਾਂ ਸੁਚੇਤ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ